Sarbjit sangrurvi ਦਾ ਗੀਤ। ਲੋਕਾਂ ਕਹਿਣਾ ਅਨਪੜ੍ਹ ਤੈਨੂੰ, ਲੋਕਾਂ ਕਹਿਣਾ ਅਨਪੜ੍ਹ ਤੈਨੂੰ, ਜੇ ਤੂੰ ਪੜ੍ਹਿਆ ਨਾ ਪਿੱਛੋਂ ਤੂੰ ਪਛਤਾਉਣਾ ਸੰਗਰੂਰਵੀ, ਪਿੱਛੋਂ ਤੂੰ ਪਛਤਾਉਣਾ ਸੰਗਰੂਰਵੀ, ਜੇ ਵਿੱਦਿਆ ਦਾ ਪੱਲਾ ਫੜਿਆ ਨਾ, ਜੇ ਪੱਲਾ ਵਿੱਦਿਆ ਦਾ ਫੜਿਆ ਨਾ। ਪੜ੍ਹਾਈ ਕਰਕੇ ਤੂੰ ਅਫਸਰ ਬਣ ਜਾਏਗਾ, ਪੜ੍ਹਾਈ ਕਰਕੇ ਤੂੰ ਚੰਗਾ ਇਨਸਾਨ ਬਣ ਜਾਏਗਾ, ਤੂੰ ਵਾਂਗ ਮੇਰੇ ਨਾ ਥਾਂ ਥਾਂ ਧੱਕੇ ਖਾਏਗਾ, ਤੂੰ ਵਾਂਗ ਮੇਰੇ ਨਾ ਥਾਂ ਥਾਂ ਧੱਕੇ ਖਾਏਗਾ। ਲੋਕਾਂ ਕਹਿਣਾ ਅਨਪੜ੍ਹ ਤੈਨੂੰ, ਜੇ ਤੂੰ ਪੜ੍ਹਿਆ ਨਾ ਪਿੱਛੋਂ ਤੂੰ ਪਛਤਾਉਣਾ, ਜੇ ਵਿੱਦਿਆ ਦਾ ਪੱਲਾ ਫੜਿਆ ਨਾ। ਤੂੰ ਮਨ ਚੋਂ ਡਰ ਮਿਟਾ ਲੈ, ਕਰ ਲੈ ਪੜ੍ਹਾਈ।